ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਪਿਆਰੇ ਸਰੋਤਿਓ, ਆਪ ਸਾਰਿਆਂ ਦਾ ਧੰਨਵਾਦ ਹੈ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਦੀ ਸੱਚ ਦੀ ਆਵਾਜ਼ ਨੂੰ ਸੁਣਨ, ਸਮਝਣ ਦਾ ਯਤਨ ਕਰ ਰਹੇ ਹੋ। ਅੱਜ ਵਿਚਾਰ ਕਰਦੇ ਹਾਂ, ਕੀਤੇ ਪਾਪ ਧੋਣ ਲਈ ਇੱਕੋ ਇੱਕ ਦਾਰੂ ਹੈ। ਉਹ ਦਾਰੂ ਕਿਹੜਾ ਹੈ? ਕਿਹੜਾ ਹੈ ਐਸਾ ਦਾਰੂ ਜਿਹੜਾ ਕੀਤੇ ਪਾਪ ਧੋਣ ਲਈ ਕੰਮ ਆ ਸਕੇ? ਤੇ ਉੱਤਰ ਇਸ ਦਾ ਹੈ ਸੱਚ। ਸੱਚ ਇੱਕ ਐਸਾ ਦਾਰੂ ਹੈ ਜਿਹੜਾ ਕੀਤੇ ਪਾਪ ਧੋ ਸਕਦਾ ਹੈ। ਇਹ ਪਾਪ ਕਿਸ ਤਰ੍ਹਾਂ ਦੇ ਹਨ? ਪਾਪ ਕਈ ਤਰ੍ਹਾਂ ਦੇ ਹਨ। ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਇੱਕ ਬਹੁਤ ਵੱਡਾ ਪਾਪ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਸੱਚ ਦੀ ਵਿਚਾਰਧਾਰਾ ਹੈ, ਇਸ ਨੂੰ ਢਾਹ ਲਾਉਣ ਵਾਲੀਆਂ ਰਚਨਾਵਾਂ ਨੂੰ ਕੀਰਤਨ ਰਾਹੀਂ ਜਾਂ ਹੋਰ ਸਾਧਨਾਂ ਰਾਹੀਂ ਪੜ੍ਹਨਾ, ਗਾਉਣਾ ਜਾਂ ਵਿਆਖਿਆ ਕਰਨੀ, ਇਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੈ ਤੇ ਵੱਡਾ ਪਾਪ ਹੈ। ਕਈ ਵਾਰੀ ਦੇਖਿਆ ਜਾਂਦਾ ਹੈ ਕਿ ਅਗਿਆਨਤਾ ਵਿੱਚ ਅਜਿਹੇ ਪਾਪ ਪ੍ਰਾਣੀ ਕਰੀ ਜਾਂਦਾ ਹੈ ਤੇ ਪਤਾ ਨਹੀਂ ਲੱਗਦਾ ਕਿ ਇਹ ਪਾਪ ਹਨ ਕਿ ਪੁੰਨ ਹਨ, ਕਿਉਂਕਿ ਅਗਿਆਨਤਾ ਹੁੰਦੀ ਹੈ, ਮਨ ਵਿੱਚ ਗਿਆਨ ਨਹੀਂ ਹੁੰਦਾ ਗੁਰੂ ਦੇ ਸ਼ਬਦਾਂ ਦਾ, ਗੁਰੂ ਦੀ ਬਾਣੀ ਦਾ, ਗੁਰੂ ਦੀ ਸਿੱਖਿਆ ਦਾ। ਪਾਠ ਭਾਵੇਂ ਅਨੇਕਾਂ ਪ੍ਰਾਣੀ ਰੋਜ਼ਾਨਾ ਕਰਦੇ ਹਨ, ਨਿਤਨੇਮ ਦਾ ਵੀ ਕਰਦੇ ਹਨ, ਆਸਾ ਕੀ ਵਾਰ ਦਾ ਵੀ ਕਰਦੇ ਹਨ, ਹੋਰ ਵੀ ਬਾਣੀਆਂ ਪੜ੍ਹਦੇ ਹਨ, ਸਹਿਜ ਪਾਠ ਵੀ ਕਰਦੇ ਹਨ, ਪਰ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੱਚ ਹੈ, ਜੋ ਵਿਚਾਰਧਾਰਾ ਹੈ, ਜੋ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦਾ ਉਪਦੇਸ਼ ਹੈ, ਜਿਹੜਾ ਕਿ ਗੁਰੂ ਪਾਤਸ਼ਾਹਾਂ ਦੇ ਆਦਰ ਸਤਿਕਾਰ ਵਿੱਚ ਲਿਖਿਆ ਹੋਇਆ, ਜੇ ਉਸ ਦਾ ਗਿਆਨ ਨਹੀਂ ਹੋਇਆ ਇੰਨੇ ਪਾਠ ਕਰਕੇ, ਤਾਂ ਫੇਰ ਇਹ ਪਾਠ ਜਿਹੜੇ ਕੀਤੇ ਹਨ, ਇਹਨਾਂ ਦਾ ਕੋਈ ਪੁੰਨ ਨਹੀਂ, ਕੋਈ ਫਲ ਨਹੀਂ।
ਪਾਠ ਦਾ ਫਲ ਜਾਂ ਪੁੰਨ ਉਦੋਂ ਹੁੰਦਾ ਹੈ ਜਦੋਂ ਅਸੀਂ ਉਸ ਪਾਠ ਦੀ ਵਿਚਾਰਧਾਰਾ, ਜੋ ਪਾਠ ਵਿੱਚ ਸਤਿਗੁਰੂ ਪਾਤਸ਼ਾਹ ਜੀ ਕਹਿਣਾ ਚਾਹੁੰਦੇ, ਉਸ ਨੂੰ ਸਮਝ ਜਾਈਏ। ਜੇ ਉਸ ਨੂੰ ਨਾ ਸਮਝੀਏ ਤਾਂ ਫਿਰ ਉਸ ਪਾਠ ਵਿੱਚ ਦਿੱਤੀ ਸਿੱਖਿਆ ਦੇ ਉਲਟ ਕਰਮ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਰੀ ਜਾਈਏ ਤਾਂ ਇਹ ਪਾਪ ਹੀ ਹਨ। ਭਾਵੇਂ ਇਹ ਅਗਿਆਨਤਾ ਕਾਰਨ ਕੀਤੇ ਜਾਂਦੇ ਹਨ, ਭਾਵੇਂ ਅਣਭੋਲੇ ਹੀ ਕੀਤੇ ਜਾਂਦੇ ਹਨ, ਭਾਵੇਂ ਇਹਨਾਂ ਪਾਪਾਂ ਨੂੰ ਕਰਾਉਣ ਵਿੱਚ ਹੋਰ ਸਾਥੀ ਮਦਦ ਕਰਦੇ ਹਨ, ਜਿਨ੍ਹਾਂ ਨੂੰ ਗ੍ਰੰਥੀ ਵੀ ਕਿਹਾ ਜਾਂਦਾ ਹੈ। ਐਸੇ ਸੱਜਣ ਜਿਹੜੇ ਦੂਜੇ ਘਰਾਂ ਵਿੱਚ ਜਾ ਕੇ ਆਪਣਾ ਜਿਹੜਾ ਗ੍ਰੰਥੀ ਦਾ ਫਰਜ਼ ਹੈ ਉਹ ਚੰਗੀ ਤਰ੍ਹਾਂ ਨਿਭਾ ਨਹੀਂ ਸਕਦੇ, ਤੇ ਉਹ ਐਸੇ ਕਰਮ ਉੱਥੇ ਕਰਦੇ ਹਨ ਜਿਹੜੇ ਕਿ ਘਰ ਵਾਲਿਆਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਇਹ ਸੱਚ ਹੈ ਕਿ ਝੂਠ ਹੈ, ਨਾ ਹੀ ਕਰਮ ਕਰਨ ਵਾਲੇ ਜਿਹੜੇ ਹਨ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਸੱਚ ਹੈ ਜਾਂ ਝੂਠ ਹੈ। ਬੜੀ ਹੈਰਾਨੀ ਦੀ ਗੱਲ ਹੈ, ਅਸੀਂ ਕਹਿੰਦੇ ਹਾਂ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਤੋ ਕਹੀ ਤੇ ਜਾਂਦੇ ਹਾਂ ਕਿ ਬਾਣੀ ਗੁਰੂ ਹੈ, ਪਰ ਇਸ ਬਾਣੀ ਨੂੰ ਸਮਝਣ ਵਾਸਤੇ, ਇਸ ਦਾ ਉਪਦੇਸ਼ ਸਮਝਣ ਵਾਸਤੇ ਕੋਈ ਹੀਲ ਹੁਜਤ, ਕੋਈ ਯਤਨ ਨਹੀਂ ਕੀਤਾ ਜਾਂਦਾ। ਤੋਤਾ ਰਟਨੀ ਪਾਠ ਸਾਰੀ ਉਮਰ ਕਰਦੇ ਰਹੀਏ, ਫਿਰ ਵੀ ਅਗਿਆਨਤਾ ਦੂਰ ਨਹੀਂ ਹੋ ਸਕਦੀ। ਜੇ ਅਗਿਆਨਤਾ ਦੂਰ ਨਹੀਂ ਹੋ ਸਕਦੀ ਤਾਂ ਫਿਰ ਪਾਪ ਜਿਹੜੇ ਹਨ ਉਹ ਅਣਭੋਲੇ ਹੀ ਹੁੰਦੇ ਰਹਿਣਗੇ, ਇਹਨਾਂ ਤੋਂ ਬਚਿਆ ਨਹੀਂ ਜਾ ਸਕਦਾ। ਤੋ ਇਹ ਪਾਪ ਕਰਮ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਐਸੇ ਹਨ ਜਿਵੇਂ ਕਿ ਕੋਈ ਗੁਰੂ ਦੀ ਦਾੜ੍ਹੀ ਨੂੰ ਹੀ ਹੱਥ ਪਾ ਰਿਹਾ ਹੋਵੇ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਐਸੀਆਂ ਰਚਨਾਵਾਂ ਪੜ੍ਹਨੀਆਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਹੋਣ ਔਰ ਜਿਨ੍ਹਾਂ ਦਾ ਆਸ਼ਾ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਫਿਲਾਸਫੀ ਦੇ ਉਲਟ ਹੋਵੇ, ਤਾਂ ਪਿਆਰਿਓ ਇਹ ਫਿਰ ਗੁਰੂ ਜੀ ਦੀ ਦਾੜ੍ਹੀ ਨੂੰ ਹੱਥ ਪਾਉਣ ਵਾਲੀ ਗੱਲ ਬਣ ਜਾਂਦੀ ਹੈ। ਭਾਵੇਂ ਇਹ ਅਗਿਆਨਤਾ ਕਾਰਨ ਹੋਵੇ, ਭਾਵੇਂ ਅਣਭੋਲੇ ਹੀ ਹੋਵੇ, ਪਾਪ ਪਾਪ ਹੀ ਹੁੰਦਾ ਹੈ, ਝੂਠ ਝੂਠ ਹੀ ਹੁੰਦਾ ਹੈ, ਝੂਠ ਕਦੀ ਸੱਚ ਨਹੀਂ ਬਣ ਸਕਦਾ।
ਤੋ ਪਿਆਰਿਓ, ਆਸਾ ਕੀ ਵਾਰ ਦਾ ਕੀਰਤਨ ਬੜੇ ਸ਼ੌਕ ਨਾਲ ਕੀਤਾ ਜਾਂਦਾ, ਕਰਵਾਇਆ ਵੀ ਜਾਂਦਾ ਤੇ ਘਰਾਂ ਵਿੱਚ ਵੀ ਇਸ ਨੂੰ ਸ਼ਰਧਾ ਨਾਲ ਲੋਕ ਆਪ ਵੀ ਕਰਦੇ ਹਨ, ਕਰਾਉਂਦੇ ਵੀ ਹਨ। ਪਰ ਇਹਦੇ ਅਰਥ ਜਿਹੜੇ ਹਨ, ਨਾ ਤਾਂ ਕਰਨ ਵਾਲੇ ਦੱਸਦੇ ਹਨ, ਨਾ ਕਰਾਉਣ ਵਾਲੇ ਪੁੱਛਦੇ ਹਨ ਕਿ ਇਹਦੇ ਅਰਥ ਵੀ ਸਮਝਾ ਦਿਓ। ਬਸ ਕੀਰਤਨ ਹੈ, ਪਾਠ ਹੈ, ਲਗਾਤਾਰ ਚੱਲੀ ਜਾ ਰਿਹਾ। ਜੋ ਕੁਝ ਗੁਰੂ ਜੀ ਕਹਿ ਰਹੇ ਹਨ, ਉਹ ਸਮਝ ਤੋਂ ਬਾਹਰ ਹੈ। ਜੇ ਸਮਝ ਤੋਂ ਬਾਹਰ ਹੁੰਦਾ ਜਾ ਰਿਹਾ, ਤਾਂ ਫਿਰ ਅਜਿਹੇ ਕਰਮ ਜਿਹੜੇ ਹਨ, ਇਹਨਾਂ ਦਾ ਕੀ ਫਲ ਹੋ ਸਕਦਾ ਹੈ, ਇਹ ਆਪ ਅੰਦਾਜ਼ਾ ਲਾਓ ਕਿ ਜੇ ਬੰਦੇ ਨੂੰ ਗਿਆਨ ਨਹੀਂ ਪ੍ਰਾਪਤ ਹੋਇਆ, ਸਮਝ ਨਹੀਂ ਮਿਲੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ, ਤਾਂ ਫਿਰ ਇਹਨਾਂ ਪਾਪ ਕਰਮਾਂ ਤੋਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬੰਦਾ ਬਚ ਨਹੀਂ ਸਕਦਾ। ਜਦੋਂ ਸਮਝ ਆ ਜਾਏ ਕਿ ਉਹ ਪਾਪ ਕਰ ਰਿਹਾ ਸੀ, ਉਹ ਬੇਅਦਬੀ ਕਰ ਰਿਹਾ ਸੀ, ਫੇਰ ਵੀ ਬੇਅਦਬੀ ਕੋਈ ਕਰੀ ਜਾਵੇ, ਪਾਪ ਕਰਮ ਕਰੀ ਜਾਵੇ ਜਾਣ ਬੁੱਝ ਕੇ, ਤਾਂ ਪਿਆਰਿਓ, ਇਸ ਤੋਂ ਕੌਣ ਬਚਾ ਸਕਦਾ ਹੈ? ਇਹ ਆਤਮਿਕ ਸ਼ਾਂਤੀ ਜਾਂ ਆਤਮਿਕ ਉੱਨਤੀ ਦੇ ਵਾਸਤੇ ਇਹ ਇੱਕ ਬਹੁਤ ਵੱਡੀ ਰੁਕਾਵਟ ਹੈ। ਗੁਰੂ ਜੀ ਇਸ ਨੂੰ ਪ੍ਰਵਾਨ ਨਹੀਂ ਕਰਦੇ ਕਿ ਉਹਨਾਂ ਦੀ ਕੋਈ ਬੇਅਦਬੀ ਕਰੀ ਜਾਵੇ। ਅੰਦਰ ਭਾਵੇਂ ਇਹ ਚਾਅ ਹੋਵੇ ਕਿ ਉਹ ਸੇਵਾ ਕਰ ਰਿਹਾ, ਉਹ ਕੀਰਤਨ ਸੁਣ ਰਿਹਾ, ਉਹ ਕੀਰਤਨ ਕਰਵਾ ਰਿਹਾ, ਪਰ ਕਿਹੜੀ ਚੀਜ਼ ਦਾ ਕੀਰਤਨ ਹੋ ਰਿਹਾ, ਇਹਦਾ ਕੋਈ ਗਿਆਨ ਨਹੀਂ। ਨਾ ਕਰਨ ਵਾਲੇ ਨੂੰ ਗਿਆਨ ਹੈ, ਨਾ ਕਰਾਉਣ ਵਾਲੇ ਨੂੰ ਗਿਆਨ ਹੈ। ਤੋ ਕਰਨ ਵਾਲੇ ਜਿਹੜੇ ਹਨ, ਉਹ ਤਾਂ ਲਿਫਾਫਿਆਂ 'ਤੇ ਟਿਕੇ ਹੋਏ ਹਨ, ਉਹਨਾਂ ਨੂੰ ਭੇਟਾ ਮਿਲਣੀ ਹੈ ਅਤੇ ਉਹ ਐਸੇ ਕਰਮ ਕਰਨਗੇ ਜਿਹੜੇ ਘਰ ਵਾਲਿਆਂ ਨੂੰ ਪਸੰਦ ਹੋਣਗੇ। ਗੁਰੂ ਭਾਵੇਂ ਨਾਰਾਜ਼ ਹੋਈ ਜਾਵੇ, ਉਹਨਾਂ ਨੇ ਘਰ ਵਾਲੇ ਨੂੰ ਖੁਸ਼ ਕਰਨਾ ਹੁੰਦਾ, ਕਿਉਂਕਿ ਘਰ ਵਾਲੇ ਖੁਸ਼ ਹੋਣਗੇ ਤਾਂ ਉਹ ਚਾਰ ਪੈਸੇ ਲਿਫਾਫੇ 'ਚ ਵੱਧ ਪਾਉਣਗੇ। ਤੋ ਪਿਆਰਿਓ, ਇਹ ਜਿਹੜਾ ਮਾਇਆ ਦਾ ਚੱਕਰ ਹੈ, ਇਸ ਨੇ ਜੋ ਗੁਰੂ ਗ੍ਰੰਥ ਸਾਹਿਬ ਦੀ ਜੀ ਦੀ ਸਿੱਖਿਆ ਸੀ, ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਉਪਦੇਸ਼ ਸੀ, ਇਸ ਮਾਇਆ ਦੇ ਮੋਹ ਨੇ ਉਸ ਨੂੰ ਬਹੁਤ ਪਿੱਛੇ ਧੱਕ ਦਿੱਤਾ ਹੈ। ਅਤੇ ਜਿਹੜੇ ਵੀ ਸੱਜਣ ਇਸ ਤਰ੍ਹਾਂ ਪਾਠ ਕਰਾਉਂਦੇ ਹਨ ਅਜਿਹੇ ਸੱਜਣਾਂ ਕੋਲੋਂ, ਅਤੇ ਉਹਨਾਂ ਦੀ ਅਗਿਆਨਤਾ ਜਿਹੜੀ ਹੈ ਉਹ ਕਿਸੇ ਤਰ੍ਹਾਂ ਵੀ ਉਹ ਦੂਰ ਨਹੀਂ ਹੋ ਸਕਦੀ, ਉਹ ਪਾਪ ਕਰਮਾਂ ਤੋਂ ਬਚ ਨਹੀਂ ਸਕਦੇ। ਉਹ ਵੀ ਭਾਗੀ ਹਨ ਪਾਪ ਕਰਮਾਂ ਦੇ, ਅਤੇ ਜਿਹੜੇ ਕਰਦੇ ਹਨ ਉਹ ਵੀ ਭਾਗੀ ਹਨ। ਸੁਣਨ ਵਾਲੇ ਜੇ ਅੱਖਾਂ ਮੀਟ ਕੇ ਬੈਠੇ ਰਹਿਣ ਤਾਂ ਉਹ ਵੀ ਭਾਗੀ ਹਨ, ਕਿਉਂਕਿ ਗੁਰੂ ਜੀ ਦੀ ਜਾਂ ਆਪਣੇ ਪਿਤਾ ਦੀ ਕੋਈ ਬੇਅਦਬੀ ਕਰੀ ਜਾਵੇ ਤਾਂ ਪੁੱਤ ਜਿਹੜਾ ਹੈ ਉਹ ਬੈਠਾ ਕੋਲ ਦੇਖੀ ਜਾਵੇ, ਬੇਅਦਬੀ ਹੱਸੀ ਜਾਵੇ, ਤਾਂ ਫਿਰ ਪਿਆਰਿਓ ਆਪ ਹੀ ਅੰਦਾਜ਼ਾ ਲਾਓ ਕਿ ਪੁੱਤ ਅਤੇ ਪਿਓ ਦਾ ਰਿਸ਼ਤਾ ਕੀ ਹੋ ਸਕਦਾ।
ਤੋ ਇਹ ਸਾਰੀ ਵਿਚਾਰ ਦਾ ਸਿੱਟਾ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਉਹ ਰਚਨਾਵਾਂ ਪੜ੍ਹੀਆਂ ਜਾ ਰਹੀਆਂ ਹਨ। ਇਹ ਘਰਾਂ ਦੀ ਗੱਲ ਨਹੀਂ ਹੈ, ਇਹ ਦਰਬਾਰ ਸਾਹਿਬ ਵਿੱਚ ਵੀ ਕੀਤਾ ਜਾ ਰਿਹਾ। ਇਹ ਹੋਰ ਜਿਹੜੇ ਸਥਾਨ ਹਨ ਸ਼੍ਰੋਮਣੀ ਕਮੇਟੀ ਦੇ ਅਧੀਨ, ਉੱਥੇ ਵੀ ਸ਼੍ਰੋਮਣੀ ਕਮੇਟੀ ਦੇ ਹੁਕਮਾਂ ਨਾਲ ਇਹ ਸਾਰਾ ਕੁਝ ਹੋ ਰਿਹਾ। ਇਹ ਕੂੜ ਦਾ ਪ੍ਰਚਾਰ ਜਿਹੜਾ ਇਹ ਹੋ ਰਿਹਾ ਤੇ ਕਰਨ ਵਾਲੇ ਕਹਿੰਦੇ ਹਨ ਕਿ ਜੇ ਸ਼੍ਰੋਮਣੀ ਕਮੇਟੀ ਦਾ ਹੁਕਮ ਹੈ, ਅਸੀਂ ਉਹ ਮੰਨਦੇ ਹਾਂ, ਗੁਰੂ ਦਾ ਹੁਕਮ ਨਹੀਂ ਮੰਨਣਾ, ਸ਼੍ਰੋਮਣੀ ਕਮੇਟੀ ਦਾ ਹੁਕਮ ਜਿਹੜਾ ਉਹ ਮੰਨਦੇ ਹਾਂ। ਗੁਰੂ ਦੀ ਭਾਵੇਂ ਬੇਅਦਬੀ ਹੋਈ ਜਾਵੇ, ਇਹ ਕਰਨ ਵਾਲੇ ਨੂੰ ਕੋਈ ਪਰਵਾਹ ਨਹੀਂ। ਤੋ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਜੋ ਗੁਰੂ ਬਖਸ਼ਿਸ਼ ਕੀਤਾ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਉਹਨਾਂ ਨੇ ਕੋਈ ਹੋਰ ਐਸੀ ਕਿਸੇ ਪੁਸਤਕ ਨੂੰ ਗੁਰੂ ਦਾ ਦਰਜਾ ਨਹੀਂ ਦਿੱਤਾ। ਜਿਹੜੀ ਪੁਸਤਕ ਅਸੀਂ ਅੱਜ ਚੁੱਕੀ ਫਿਰਦੇ ਹਾਂ, ਸ਼੍ਰੋਮਣੀ ਕਮੇਟੀ ਚੁੱਕੀ ਫਿਰਦੀ ਹੈ, ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਬੰਧਕ ਹਨ, ਬੜੇ ਬੜੇ ਚੋਟੀ ਦੇ ਲੀਡਰ ਹਨ, ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਦੋ ਜੋ ਤਖਤ ਹਨ ਪੰਜਾਬ ਤੋਂ ਬਾਹਰ, ਉੱਥੇ ਐਸੇ ਗ੍ਰੰਥ ਦਾ ਪ੍ਰਕਾਸ਼ ਹੋ ਰਿਹਾ ਜਿਹਦੀਆਂ ਕੱਚੀਆਂ ਰਚਨਾਵਾਂ ਥਾਂ ਥਾਂ 'ਤੇ ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਜਾ ਰਹੀ ਹੈ। ਤੋ ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ ਜਿਹੜੀ ਵੀ ਬਾਣੀ ਗੁਰੂ ਪਾਤਸ਼ਾਹ ਨੇ ਰਚੀ ਸੀ, ਉਹ ਬਾਣੀ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਇਸ ਤੋਂ ਬਾਹਰ ਨਹੀਂ ਹੈ। ਛੇਵੇਂ ਪਾਤਸ਼ਾਹ ਨੇ ਬਾਣੀ ਲਿਖੀ ਸੀ। ਜੇ ਬਾਣੀ ਲਿਖੀ ਹੁੰਦੀ ਤਾਂ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੋਣੀ ਸੀ। ਸੱਤਵੇਂ ਪਾਤਸ਼ਾਹ ਦੀ ਬਾਣੀ ਹੁੰਦੀ, ਅੱਠਵੇਂ ਪਾਤਸ਼ਾਹ ਦੀ ਬਾਣੀ ਹੁੰਦੀ, ਉਹ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੋਣੀ ਸੀ। ਕਿਹਨੇ ਕਰਨੀ ਸੀ? ਦਸਵੇਂ ਪਾਤਸ਼ਾਹ ਨੇ। ਦਸਵੇਂ ਪਾਤਸ਼ਾਹ ਕੋਲ ਨੌਵੇਂ ਪਾਤਸ਼ਾਹ ਦੀ ਬਾਣੀ ਸੀ, ਇਹ ਉਹਨਾਂ ਨੇ ਦਰਜ ਕਰਵਾ ਦਿੱਤੀ। ਉਹਨਾਂ ਦੀ ਆਪਣੀ ਬਾਣੀ ਕੋਈ ਨਹੀਂ ਸੀ। ਜੇ ਉਹਨਾਂ ਦੀ ਆਪਣੀ ਬਾਣੀ ਰਚੀ ਹੁੰਦੀ ਤਾਂ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਆਪ ਹੀ ਉਹਨਾਂ ਨੇ ਦਰਜ ਕਰਨੀ ਸੀ, ਕਿਉਂਕਿ ਉਹਨਾਂ ਨੇ ਆਪਣੀ ਹੱਥੀਂ ਆਪਣੀ ਮੌਜੂਦਗੀ ਵਿੱਚ, ਆਪਣੇ ਹੁੰਦਿਆਂ ਹੀ, ਆਪਣੀ ਹਯਾਤੀ ਵਿੱਚ ਉਹਨਾਂ ਨੇ ਦਮਦਮੀ ਬੀੜ ਜਿਹੜੀ ਆ ਉਹ ਲਿਖਵਾਈ। ਆਦਿ ਬੀੜ ਨੂੰ ਦੁਬਾਰਾ ਲਿਖਵਾਇਆ ਗਿਆ ਕਿਉਂਕਿ ਉਹਦੇ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਦਰਜ ਕਰਨੀ ਸੀ। ਤੇ ਆਪਣੀ ਬਾਣੀ ਜਿਹੜੀ ਉਹਨਾਂ ਦੀ ਹੁੰਦੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਹੋਣੀ ਸੀ, ਬਾਹਰ ਨਹੀਂ ਸੀ ਹੋਣੀ, ਕਿਉਂਕਿ ਬਾਹਰ ਰੱਖਣ ਦਾ ਕਾਰਨ ਕੋਈ ਹੈ ਹੀ ਨਹੀਂ। ਜੇ ਬਾਹਰ ਹੀ ਰੱਖਣੀ ਹੁੰਦੀ ਤਾਂ ਨੌਵੇਂ ਪਾਤਸ਼ਾਹ ਬਾਣੀ ਵੀ ਬਾਹਰ ਰੱਖ ਲੈਂਦੇ, ਜੋ ਪਹਿਲਾਂ ਪੰਜਵੇਂ ਪਾਤਸ਼ਾਹ ਬਣਾ ਕੇ ਸੀ ਉਹ ਰਹਿਣ ਦਿੰਦੇ। ਦਸਵੇਂ ਪਾਤਸ਼ਾਹ ਜਿਹੜੀ ਸਟੈਂਪ ਲਾਈ ਹੈ, ਉਹ ਗੁਰੂ ਗ੍ਰੰਥ ਸਾਹਿਬ 'ਤੇ ਸਟੈਂਪ ਲਾਈ ਹੈ, ਜਿਹਦੇ ਵਿੱਚ ਨੌਵੇਂ ਪਾਤਸ਼ਾਹ ਦੀ ਬਾਣੀ ਉਹਨਾਂ ਨੇ ਦਰਜ ਕਰਵਾਈ ਹੈ। ਸੋ ਪਹਿਲੇ ਪੰਜਾਂ ਦੀ ਅਤੇ ਨੌਵੇਂ ਪਾਤਸ਼ਾਹ ਦੀ ਬਾਣੀ ਹੀ ਬਾਣੀ ਹੈ। ਇਸ ਤੋਂ ਬਿਨਾਂ ਹੋਰ ਜਿਹੜੀਆਂ ਰਚਨਾਵਾਂ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਹਨ, ਉਹ ਕੱਚੀ ਬਾਣੀ ਹੈ।
ਤੇ ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ। ਕੱਚੀ ਬਾਣੀ ਵਾਸਤੇ ਇਹ ਬਾਣੀ 'ਚ ਲਿਖਿਆ, ਕਹਿਣ ਵਾਲੇ ਵੀ ਕੱਚੇ, ਸੁਣਨ ਵਾਲੇ ਵੀ ਕੱਚੇ, ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ। ਤੇ ਕੱਚਿਆਂ ਦੀ ਉਹ ਲਿਖੀ ਹੁੰਦੀ ਹੈ, ਕੱਚਿਆਂ ਦੀ ਵਖਾਣੀ ਉਚਾਰਨ ਕੀਤੀ ਹੁੰਦੀ ਹੈ। ਸੋ ਐਸੇ ਕੱਚਿਆਂ ਦੀਆਂ ਰਚਨਾਵਾਂ ਗੁਰੂ ਗ੍ਰੰਥ ਸਾਹਿਬ ਜੀ ਪੜ੍ਹਨੀਆਂ, ਇਹ ਸਮਝੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੀਤੇ ਜਾ ਰਹੇ ਪਾਪ ਹਨ। ਪਰ ਪਿਆਰਿਓ, ਸੱਚ ਐਸੀ ਚੀਜ਼ ਹੈ ਜਿਹੜੀ ਪਹਿਲਾਂ ਝੂਠ 'ਤੇ ਸਿੱਧਾ ਜਾ ਕੇ ਹਮਲਾ ਕਰਦੀ ਹੈ। ਜੇ ਮਨ ਵਿੱਚ ਝੂਠ ਹੀ ਭਰਿਆ ਹੋਇਆ ਤਾਂ ਸੱਚ ਜਿਹੜਾ ਹੈ ਉਹ ਉੱਥੇ ਭਾਂਬੜ ਮਚਾਏਗਾ, ਕਿਉਂਕਿ ਝੂਠ ਬਰਦਾਸ਼ਤ ਨਹੀਂ ਕਰਦਾ ਸੱਚ ਨੂੰ। ਸੱਚ ਜਿਹੜਾ ਹੈ ਇਹ ਸੱਚ ਹੀ ਹੈ। ਤੇ ਪਿਆਰਿਓ, ਜੇ ਦਾਰੂ ਬਣਾਉਣਾ ਹੈ ਪਾਪ ਧੋਣ ਦਾ, ਬੇਅਦਬੀਆਂ ਰੋਕਣ ਦਾ, ਜੇ ਸੱਚੇ ਸਿੱਖ ਬਣਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਤਾਂ ਇੱਕੋ ਇੱਕ ਤਰੀਕਾ ਹੈ, ਸੱਚ ਸਭਨਾ ਹੋਏ ਦਾਰੂ, ਸੱਚ ਸਭਨਾ ਹੋਏ ਦਾਰੂ, ਪਾਪ ਕੱਢੈ ਧੋਏ। ਤੇ ਸੱਚ ਨਾਲ ਹੀ ਜੁੜਨਾ ਪਏਗਾ। ਇਹ ਸੱਚ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਨਹੀਂ ਕਿਤੋਂ ਮਿਲਣਾ, ਇਹ ਪਿਆਰਿਓ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਮਿਲਣਾ। ਬਾਣੀ ਗੁਰੂ ਦੀ ਜਿਹੜੀ ਹੈ ਉਚਾਰਨ ਕੀਤੀ ਹੋਈ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਇਸ ਤੋਂ ਬਾਹਰ ਕੋਈ ਸੱਚ ਨਹੀਂ ਹੈ। ਇਸ ਤੋਂ ਬਾਹਰ ਕੋਈ ਰਚਨਾ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਨਾ ਤਾਂ ਦਰਜਾ ਰੱਖਦੀ ਹੈ, ਨਾ ਉਸ ਨੂੰ ਬਾਣੀ ਕਿਹਾ ਜਾ ਸਕਦਾ, ਨਾ ਉਹ ਕਿਸੇ ਗੁਰੂ ਪਾਤਸ਼ਾਹ ਦੀ ਰਚਨਾ ਹੈ, ਕਿਉਂਕਿ ਗੁਰੂ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਉਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਦਰਜ ਹੈ। ਕਬੀਰ ਜੀ ਦੇ ਨਾਂ ਦੇ ਉੱਤੇ ਬੜਾ ਕੁਛ ਬਾਹਰ ਲਿਖਿਆ ਮਿਲਦਾ, ਉਹ ਬਾਣੀ ਨਹੀਂ ਹੈ, ਉਹ ਕੱਚ ਘਰੜ ਹੈ, ਉਹ ਕੱਚੀ ਹੈ, ਕੱਚਿਆਂ ਦੀ ਲਿਖੀ ਹੋਈ ਹੈ। ਇਸ ਤਰ੍ਹਾਂ ਹੀ ਭਗਤ ਨਾਮਦੇਵ ਜੀ ਦੇ ਨਾਂ ਦੇ ਥੱਲੇ ਬਾਹਰ ਕਿਤਾਬ ਮਿਲਦੀ ਹੈ ਗੀਤ ਗੋਬਿੰਦ। ਪਿਆਰਿਓ, ਇਹ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਦਰਜ ਕੀਤੀ ਗਈ, ਇਹ ਬਾਹਰ ਪਈ ਹੈ। ਉਹਨਾਂ ਦੀ ਲਿਖੀ ਹੈ, ਉਹਨਾਂ ਦੇ ਨਾਂ 'ਤੇ ਚੱਲਦੀ ਹੈ, ਜਾਂ ਉਹਨਾਂ ਦੇ ਨਾਂ 'ਤੇ ਕਿਸੇ ਨੇ ਹੋਰ ਨੇ ਲਿਖੀ ਹੈ, ਉਹਦਾ ਸਾਨੂੰ ਕੋਈ ਵਾਸਤਾ ਨਹੀਂ, ਉਹਨਾਂ ਸਾਡਾ ਕੋਈ ਰਿਸ਼ਤਾ ਨਹੀਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਉਹ ਦਰਜ ਨਹੀਂ ਹੈ। ਤੋ ਜਿਹੜੀ ਬਾਣੀ ਪੰਜਵੇਂ ਪਾਤਸ਼ਾਹ ਨੇ ਆਪਣੇ ਹੱਥੀਂ ਦਰਜ ਕਰਵਾ ਕੇ ਆਦਿ ਬੀੜ ਬਣਵਾਈ, ਉਹ ਪ੍ਰਵਾਨ ਹੈ। ਤੇ ਜਿਹੜੀ ਦਸਵੇਂ ਪਾਤਸ਼ਾਹ ਨੇ ਦਮਦਮੀ ਬੀੜ ਬਣਾ ਕੇ ਨੌਵੇਂ ਪਾਤਸ਼ਾਹ ਬਾਣੀ ਦਰਜ ਕਰਵਾਈ ਉਸ ਦੇ ਵਿੱਚ, ਉਹ ਪ੍ਰਵਾਨ ਹੈ। ਉੱਥੋਂ ਤੱਕ ਹੀ ਸਿੱਖ ਦਾ ਜਿਹੜਾ ਹੈ ਸੰਬੰਧ ਹੈ।
ਪਰ ਸਿੱਖ ਨੂੰ ਗੁਰੂ ਗ੍ਰੰਥ ਸਾਹਿਬ ਚੋਂ ਬਾਹਰ ਕੱਢਿਆ ਗਿਆ ਪਾਪ ਕਰਮ ਕਰਨ ਵਾਸਤੇ, ਬੇਅਦਬੀਆਂ ਕਰਨ ਵਾਸਤੇ ਗੁਰੂ ਦੀਆਂ। ਇਸ ਨੂੰ ਕੱਢਣ ਵਾਸਤੇ, ਸਿੱਖ ਨੂੰ ਕੱਢਣ ਵਾਸਤੇ ਗੁਰੂ ਗ੍ਰੰਥ ਸਾਹਿਬ ਚੋਂ ਬਾਹਰ ਸ਼੍ਰੋਮਣੀ ਕਮੇਟੀ ਦਾ ਮੁੱਖ ਯੋਗਦਾਨ ਹੈ। ਕਿਉਂ? ਕਿਉਂਕਿ ਉਹਨਾਂ ਨੇ ਨਿਤਨੇਮ ਬਣਾ ਦਿੱਤਾ ਐਸਾ ਜਿਹਦੇ ਵਿੱਚ ਕੱਚੀਆਂ ਰਚਨਾਵਾਂ ਦੀ ਮਿਲਾਵਟ ਕਰ ਦਿੱਤੀ। ਅੱਜ ਕੱਲ੍ਹ ਮਿਲਾਵਟ ਕੀਤਾ ਦੁੱਧ ਮਿਲਦਾ, ਮਿਲਾਵਟ ਕੀਤਾ ਘਿਓ ਮਿਲਦਾ, ਮਿਲਾਵਟ ਕੀਤੇ ਫਲ ਮਿਲਦੇ ਆ। ਤੇ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਹੈ, ਇਹਦਾ ਨਿਤਨੇਮ ਜਿਹੜਾ ਹੈ, ਇਹ ਵੀ ਮਿਲਾਵਟ ਤੋਂ ਬਚਿਆ ਨਹੀਂ। ਇਸ ਵਿੱਚ ਵੀ ਸ਼੍ਰੋਮਣੀ ਕਮੇਟੀ ਨੇ ਖੁਦ ਮਿਲਾਵਟ ਕੀਤੀ ਹੈ, ਜਦੋਂ ਉਹਨਾਂ ਨੇ ਸਿੱਖ ਰਹਿਤ ਮਰਿਆਦਾ ਬਣਾ ਕੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਨਿਤਨੇਮ ਤੋੜਿਆ, ਭੰਨਿਆ ਤੇ ਇਸ ਵਿੱਚ ਕੱਚੀਆਂ ਰਚਨਾਵਾਂ ਜਿਹੜੀਆਂ, ਜਿਨ੍ਹਾਂ ਨੂੰ ਕਿਸੇ ਗੁਰੂ ਦੀ ਮਾਨਤਾ ਨਹੀਂ, ਕਿਸੇ ਗੁਰੂ ਵੱਲੋਂ ਲਿਖੀਆਂ ਹੋਈਆਂ ਨੇ, ਉਹ ਵਿੱਚ ਅੜਾ ਦਿੱਤੀਆਂ ਗਈਆਂ। ਕਿਹਦੇ ਕਹਿਣ ਤੇ ਅੜਾਈਆਂ, ਇਹ ਤੁਸੀਂ ਆਪ ਹਿਸਾਬ ਲਾ ਸਕਦੇ ਹੋ ਕਿ ਸ਼੍ਰੋਮਣੀ ਕਮੇਟੀ ਨੇ ਜਿਹੜੀ ਗੁਰਦੁਆਰਾ ਸੁਧਾਰ ਲਹਿਰ ਚਲਾਈ ਸੀ, ਉਹ 1920 ਤੋਂ 1925 ਤੱਕ ਚੱਲੀ। ਮਹੰਤਾਂ ਨੂੰ ਬਾਹਰ ਕੱਢਿਆ ਗਿਆ। ਤੋਂ ਮਹੰਤਾਂ ਦੇ ਜਿਹੜੇ ਪਿੱਠੂ ਸਨ, ਮਹੰਤਾਂ ਦੇ ਜਿਹੜੇ ਸਹਾਇਕ ਸਨ, ਜਿਹੜੇ ਮਹੰਤਾਂ ਦੀ ਪਿੱਠ ਤੇ ਬੈਠੇ ਸਨ, ਉਹਨਾਂ ਨੇ ਫਿਰ ਜਥੇਬੰਦੀ ਬਣਾ ਲਈ, ਜਿਹਦਾ ਨਾਂ RSS ਬਣ ਗਿਆ। 1925 ਵਿੱਚ ਬਣੀ। 1925 ਵਿੱਚ ਗੁਰਦੁਆਰਿਆਂ ਚੋਂ ਮਹੰਤਾਂ ਨੂੰ ਬਾਹਰ ਕੱਢਿਆ ਤੇ 1925 ਵਿੱਚ ਹੀ ਇਹ ਜਥੇਬੰਦੀ ਬਣੀ। ਤੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਸਿੱਖ ਕੋਡ ਬਣਾਇਆ, ਜਿਹੜਾ ਸਿੱਖ ਕੋਡ ਬਣਾਈ ਆ, ਇਹ 1900 ਇਹਨੂੰ 31 ਵਿੱਚ ਸ਼ੁਰੂ ਕੀਤਾ, ਜਦੋਂ ਕਿ RSS ਜਿਹੜੀ ਹੈ 1925 ਵਿੱਚ ਸਥਾਪਿਤ ਹੋ ਚੁੱਕੀ ਸੀ। ਹੁਣ ਤੁਸੀਂ ਆਪ ਹਿਸਾਬ ਲਾਓ, ਜਦੋਂ ਮਹੰਤਾਂ ਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਆਪਣਾ ਡੰਡਾ ਚਲਾ ਕੇ, ਆਪਣਾ ਜਿਹੜਾ ਸੀ ਕੀਤਾ ਪ੍ਰੋਗਰਾਮ ਚਲਾ ਕੇ ਉਹਨਾਂ ਨੂੰ ਗੁਰਦੁਆਰਿਆਂ ਚੋਂ ਬਾਹਰ ਕੱਢਤਾ ਗਿਆ, ਕਿਉਂਕਿ ਮਨਮਤਾਂ ਕਰਦੇ ਸਨ, ਤਾਂ ਪਿਆਰਿਓ, ਬਦਲਾ ਲੈਣ ਵਾਸਤੇ ਸਿੱਖਾਂ ਦੀਆਂ ਮਾਰੂ ਜਥੇਬੰਦੀਆਂ ਖੜ੍ਹੀਆਂ ਹੋ ਗਈਆਂ, ਭਾਵੇਂ ਬਾਬਾ ਨਾਨਕ ਤੋਂ ਚੱਲੀਆਂ ਆ ਰਹੀਆਂ ਹਨ। ਤੇ ਪਿਆਰਿਓ, ਸ਼੍ਰੋਮਣੀ ਕਮੇਟੀ ਨੂੰ ਐਸਾ ਕਾਬੂ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਦਾ ਨਿਤਨੇਮ ਬਦਲ ਕੇ ਉਹਦੇ ਵਿੱਚ ਕੱਚੀਆਂ ਕੱਚ ਕਰ ਰਚਨਾਵਾਂ ਜਿਹੜੀਆਂ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਕੱਢਣ ਵਾਲੀਆਂ ਸਨ, ਉਹ ਅੜਾ ਦਿੱਤੀਆਂ ਗਈਆਂ। ਤੇ ਸ਼੍ਰੋਮਣੀ ਕਮੇਟੀ ਹੁਣ ਵੀ ਜਿਹੜਾ ਦਸਮ ਗ੍ਰੰਥ ਬਣਾਇਆ, ਇਹਨੂੰ ਪ੍ਰਮੋਟ ਕਰ ਰਹੀ ਹੈ। ਔਰ ਕੀਰਤਨ ਵਾਲੀ ਮੱਧ ਜਿਹੜੀ ਹੈ ਰਹਿਤ ਮਰਿਆਦਾ ਵਿੱਚ ਆਪੇ ਇਹਨਾਂ ਨੇ ਬਦਲ ਕੇ ਉੱਥੇ ਲਿਖ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਦੀ ਬਾਣੀ ਪੜ੍ਹੀ ਜਾ ਸਕਦੀ ਹੈ। ਇਹਨਾਂ ਨੂੰ ਪੁੱਛੋ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬਾਣੀ ਜੇ ਹੁੰਦੀ ਤਾਂ ਉਹ ਆਪ ਆਪਣੇ ਹੱਥੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਨਾ ਚੜ੍ਹਾ ਜਾਂਦੇ, ਦਰਜ ਨਾ ਕਰਵਾ ਜਾਂਦੇ? ਉਹਨਾਂ ਨੂੰ ਕੀ ਲੋੜ ਸੀ ਬਾਹਰ ਖਿਲਾਰਨ ਦੀ, ਬਾਹਰ ਰੱਖਣ ਦੀ?
ਸੋ ਪਿਆਰੋ, ਇਹ ਛੋਟੀ ਜਿਹੀ ਗੱਲ ਹੈ ਜਿਹਨੂੰ ਸਮਝਿਆ ਨਹੀਂ ਗਿਆ ਤੇ ਪਿਆਰੋ, ਇਸ ਨੇ ਘਰ ਘਰ ਵਿੱਚ ਪੁਆੜੇ ਪਾਏ ਹੋਏ ਆ। ਜੇ ਕੋਈ ਸੱਚ ਬੋਲਣ ਦਾ ਯਤਨ ਕਰਦਾ ਤਾਂ ਪਿਆਰਿਓ, ਉਸ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ ਕਿ ਉਹਨੇ ਇਹ ਸੱਚ ਜਿਹੜਾ ਕਿਉਂ ਬੋਲਿਆ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ, ਸੱਚ ਸਭਨਾ ਹੋਏ ਦਾਰੂ। ਇਹ ਸੱਚ ਸਾਰੇ ਪਾਪਾਂ ਦਾ, ਬੇਅਦਬੀਆਂ ਦਾ ਦਾਰੂ ਸੱਚ ਹੈ। ਤੋ ਸੱਚ ਜਿਹੜਾ ਹੈ, ਇਹ ਝੂਠ ਇਸ ਨੂੰ ਬਰਦਾਸ਼ਤ ਨਹੀਂ ਕਰਦਾ। ਜੇ ਅੰਦਰ ਝੂਠ ਹੀ ਭਰਿਆ ਪਿਆ ਤਾਂ ਬੰਦਾ ਸੱਚ ਜਿਹੜਾ ਉਹ ਪ੍ਰਵਾਨ ਨਹੀਂ ਕਰ ਸਕਦਾ, ਸੱਚ ਨੂੰ ਅਪਣਾ ਨਹੀਂ ਸਕਦਾ। ਕਿਉਂਕਿ ਸੱਚ ਤਾਂ ਪਰ ਜਾਣੀਐ, ਸੱਚ ਤਾਂ ਪਰ ਜਾਣੀਐ ਜਾਂ ਹਿਰਦੈ ਸੱਚਾ ਹੋਏ। ਜੇ ਦਿਲ ਵਿੱਚ ਪਹਿਲਾਂ ਸੱਚ ਵਸ ਰਿਹਾ, ਸੱਚਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਦਾ ਵਸ ਰਿਹਾ ਹੈ, ਤਾਂ ਹੀ ਬੰਦਾ ਕੋਈ ਸੱਚ ਨੂੰ ਪਛਾਣ ਸਕਦਾ ਹੈ। ਤੇ ਜੇ ਸੱਚ ਦਾ ਉਪਦੇਸ਼ ਨਹੀਂ, ਬਾਣੀ ਦਾ ਉਪਦੇਸ਼ ਅੰਦਰ ਨਹੀਂ ਵਸ ਰਿਹਾ ਕਿ ਬਾਣੀ ਦੀ ਫਿਲਾਸਫੀ ਕੀ ਹੈ, ਗੁਰੂ ਪਾਤਸ਼ਾਹ ਦਾ ਸਤਿਕਾਰ ਜਿਹੜਾ ਆ ਉਹ ਕਿੱਦਾਂ ਹੁੰਦਾ ਆ, ਤੇ ਜੇ ਇਹ ਗੱਲਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਉਪਦੇਸ਼ ਦੀਆਂ ਅੰਦਰ ਹੈ ਨਹੀਂ, ਤਾਂ ਫਿਰ ਸਮਝੋ ਝੂਠ ਹੈ, ਅਗਿਆਨ ਹੈ। ਇਹਨੂੰ ਅਗਿਆਨਤਾ ਕਹਿ ਲਓ, ਇਹਨੂੰ ਝੂਠ ਕਹਿ ਲਓ। ਤੇ ਸੱਚ ਜਿਹੜਾ ਹੈ, ਇਹ ਜਦੋਂ ਹਮਲਾ ਕਰੇਗਾ, ਇੱਥੇ ਅਟੈਕ ਕਰੇਗਾ, ਤਾਂ ਉਹ ਲੋਕ ਫਿਰ ਬਰਦਾਸ਼ਤ ਨਹੀਂ ਕਰਨਗੇ। ਉਹ ਕਹਿਣਗੇ ਵੀ ਸਾਡੇ ਰੰਗ 'ਚ ਭੰਗ ਪਾ ਦਿੱਤਾ ਗਿਆ ਆ। ਪਿਆਰਿਓ, ਸੱਚ ਜਿਹੜਾ ਹੈ, ਇਹਨੂੰ ਪ੍ਰਵਾਨ ਕਰਨਾ ਹੀ ਪਏਗਾ। ਜੇ ਸੱਚ ਤੋਂ ਦੂਰ ਹੁੰਦੇ ਗਏ, ਇਹ ਪਾਪ ਨਹੀਂ ਘਟਣਗੇ, ਇਹ ਬੇਅਦਬੀਆਂ ਨਹੀਂ ਘਟਣਗੀਆਂ। ਮਿਸਾਲ ਦੇ ਤੌਰ 'ਤੇ ਬਹੁਤ ਸਾਰੇ ਸੱਜਣ ਜਿਹੜੇ ਹਨ, ਜਿਨ੍ਹਾਂ ਨੂੰ ਗ੍ਰੰਥੀ ਸਿੰਘ ਕਿਹਾ ਜਾਂਦਾ ਹੈ, ਅਗਿਆਨਤਾ ਕਾਰਨ ਉਹ ਜਾ ਤੇ ਪ੍ਰਸੰਨ ਭਏ ਵਾਲਾ ਇਹ ਸਵਈਆ ਪੜ੍ਹਦੇ ਹਨ, ਜਾ ਤੇ ਪ੍ਰਸੰਨ ਭਏ। ਇਹਦੇ ਵਿੱਚ ਫੁੱਲਾਂ ਦੀ ਵਰਖਾ ਵੀ ਹੁੰਦੀ ਹੈ, ਇਹਦੇ ਵਿੱਚ ਅਪਸਰਾਂ ਨਾਚ ਵੀ ਕਰਦੀਆਂ ਆ। ਇਹ ਆਰਤੀ ਜਿਹੜੀ ਆ, ਇਹ ਉਦੋਂ ਕੀਤੀ, ਇੰਦਰ ਦੇ ਦਰਬਾਰ ਵਿੱਚ ਹੋਈ, ਜਦੋਂ ਇੰਦਰ ਨੂੰ ਦੁਰਗਾ ਨੇ ਰਾਜ ਉਹਦਾ ਵਾਪਸ ਦਵਾਇਆ ਦੈਂਤਾਂ ਕੋਲੋਂ। ਇਹ ਇੰਦਰ ਦਰਬਾਰ ਵਿੱਚ ਆਰਤੀ ਹੋਈ, ਇੰਦਰ ਦੀ ਸ਼ੋਭਾ ਵਿੱਚ ਆਰਤੀ ਹੋਈ। ਤੇ ਉਹੀ ਆਰਤੀ ਕਰਨ ਵਾਲੇ ਜਿਹੜੇ ਸਾਡੇ ਮਾਣਯੋਗ ਗ੍ਰੰਥੀ ਸੱਜਣ ਹਨ, ਇਹ ਆਰਤੀ ਆਪ ਵੀ ਕਰਦੇ ਹਨ ਤੇ ਦੂਜਿਆਂ ਦੇ ਘਰਾਂ ਵਿੱਚ ਜਾ ਕੇ ਉੱਥੇ ਵੀ ਇਹ ਆਰਤੀ ਕਰਕੇ ਪੁਆੜਾ ਉੱਥੇ ਵੀ ਖੜ੍ਹਾ ਕਰਦੇ ਹਨ। ਇੰਦਰ, ਜਿਹਨੂੰ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ, ਸਹੰਸਰ ਦਾਨੁ ਦੇ ਇੰਦਰ ਰੁਆਇਆ। ਇੰਦਰ ਨੂੰ ਹਜ਼ਾਰਾਂ ਜਿਹੜੀਆਂ ਤਰ੍ਹਾਂ ਦੇ ਜ਼ਖਮ ਜਿਹੜੇ ਉਹਦੇ ਸਰੀਰ 'ਤੇ ਹੋ ਗਏ, ਜਿਸ ਕਾਰਨ ਉਹ ਗੌਤਮ ਰਿਸ਼ੀ ਦੇ ਘਰ ਵਾਲੀ ਦੇ ਕੋਲ ਗਿਆ ਸੀ, ਉਸ ਦੇ ਹਜ਼ਾਰਾਂ ਜ਼ਖਮ ਉਹਦੇ ਸਰੀਰ 'ਤੇ ਹੋ ਗਏ।
ਤੇ ਉਹ ਰੋਇਆ। ਤੇ ਉਹਦੀ ਸਿਫਤ ਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕੀਤੀ ਜਾਵੇ ਤਾਂ ਪਿਆਰਿਓ, ਇਹ ਗੁਰੂ ਗ੍ਰੰਥ ਸਾਹਿਬ ਦੀ ਇਹ ਸ਼ੋਭਾ ਹੋ ਰਹੀ ਹੈ? ਇਹ ਤਾਂ ਪਾਪ ਖੱਟਿਆ ਜਾ ਰਿਹਾ, ਆਪਣੇ ਪੁੰਨ ਜਿਹੜੇ ਆ ਉਹਨਾਂ ਨੂੰ ਨਸ਼ਟ ਕੀਤਾ ਜਾ ਰਿਹਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਜਾ ਰਹੀ, ਗੁਰੂ ਗ੍ਰੰਥ ਸਾਹਿਬ ਦੀ ਦਾੜ੍ਹੀ ਨੂੰ ਹੱਥ ਪਾਇਆ ਜਾ ਰਿਹਾ। ਤੋ ਪਿਆਰਿਓ, ਸੱਚ ਜਿਹੜਾ ਹੈ, ਇਹ ਜੇ ਕੋਈ ਬੋਲਦਾ ਹੈ ਤਾਂ ਇਹਨੂੰ ਬਰਦਾਸ਼ਤ ਉਹੀ ਕਰ ਸਕਦਾ ਹੈ ਜਿਹਦੇ ਅੰਦਰ ਸੱਚ ਪਹਿਲਾਂ ਸੱਚ ਦੀ ਕਣੀ ਹੈ, ਜਿਹਦੇ ਅੰਦਰ ਥੋੜ੍ਹਾ ਬਹੁਤਾ ਸੱਚ ਦਾ ਮਾਦਾ ਹੈ, ਜਿਹਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਕੋਈ ਸਮਝ ਟਿਕੀ ਹੋਈ ਹੈ। ਪਿਆਰਿਓ, ਨਿਰੇ ਪਾਠ ਹੀ, ਤੋਤਾ ਰਟਣੀ ਪਾਠ ਹੀ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਰੋਕ ਸਕਦੇ। ਤੇ ਬੜੇ ਚਾਅ ਨਾਲ ਲੋਕ ਇਹ ਰਚਨਾਵਾਂ ਜਿਹੜੀਆਂ ਇਹ ਪੜ੍ਹਾਉਂਦੇ ਹਨ ਗ੍ਰੰਥੀਆਂ ਕੋਲੋਂ, ਜਿਹੜੇ ਗ੍ਰੰਥੀ ਜਿਹੜੇ ਆ ਉਹ ਲਿਫਾਫਿਆਂ ਦੇ ਕਾਰਨ ਇਹ ਕੱਚੀਆਂ ਰਚਨਾਵਾਂ ਜਿਹੜੀਆਂ ਉਹ ਦੂਜੇ ਘਰਾਂ ਵਿੱਚ ਜਾ ਕੇ ਗਾਉਂਦੇ ਹਨ, ਪੜ੍ਹਦੇ ਹਨ ਤੇ ਆਪ ਵੀ ਜਿਹੜੇ ਪੁੱਠੇ ਰਸਤੇ ਤੇ, ਤੇ ਬਾਕੀ ਸੱਜਣਾ ਘਰਾਂ ਵਾਲਿਆਂ ਨੂੰ ਪੁੱਠੇ ਰਸਤੇ ਤੇ ਪਾ ਰਹੇ। ਆਪ ਡੁੱਬੇ ਚਹੁੰ ਵੇਦ ਮੈਂ, ਚੇਲੇ ਦੀਏ ਰੁੜਾਏ ਵਾਲੀ ਗੱਲ ਜਿਹੜੀ ਆ ਉਹ ਚੱਲ ਰਹੀ ਹੈ। ਆਪ ਵੀ ਡੁੱਬੇ ਤੇ ਬਾਕੀਆਂ ਨੂੰ ਵੀ ਡੋਬ ਰਹੇ ਹਨ। ਤੋ ਪਿਆਰਿਓ, ਜਿਹੜੇ ਲੋਕ ਕੋਈ ਸੱਚ ਦੀ ਖੋਜ ਕਰਕੇ ਸੱਚ ਬੋਲਦੇ ਹਨ, ਉਹਨਾਂ ਨੂੰ ਸੁਣਨ ਦਾ ਯਤਨ ਕਰੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਆਪ ਸਮਝਣ ਦਾ ਯਤਨ ਕਰੋ ਤੇ ਸੋਚੋ ਕਿ ਉਹ ਜਿਹੜੇ ਅਗਿਆਨਤਾ ਕਾਰਨ ਅਜਿਹਾ ਕਰ ਰਹੇ ਹਨ, ਬੇਸਮਝੀ ਕਾਰਨ ਅਜਿਹਾ ਕਰ ਰਹੇ ਹਨ, ਕੀ ਉਹ ਹਟ ਜਾਣਗੇ? ਕੀ ਉਹ ਹਟਣਗੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤੋਂ? ਕੀ ਇਹ ਰਚਨਾਵਾਂ ਪੜ੍ਹਨ ਤੋਂ ਆਪ ਰੁਕਣਗੇ? ਤੇ ਜਿਹੜੇ ਗ੍ਰੰਥੀ ਉਹਨਾਂ ਦੇ ਘਰਾਂ ਵਿੱਚ ਜਾ ਕੇ ਪੜ੍ਹਦੇ ਹਨ, ਕੀ ਉਹਨਾਂ ਨੂੰ ਉਹ ਸਬਕ ਸਿਖਾਉਣਗੇ ਕਿ ਸਾਨੂੰ ਤੁਸੀਂ ਹੁਣ ਤਾਈਂ ਕੀ ਪੜ੍ਹਾਇਆ, ਇਹ ਸਾਨੂੰ ਪੁੱਠੇ ਰਸਤੇ ਪਾਇਆ? ਤੋ ਇਹ ਗੱਲਾਂ ਕਰਨ ਦੀ ਜੁਰਤ ਜਿਹੜੀ ਹੈ ਉਹ ਕੋਈ ਪੈਦਾ ਹੋਏਗੀ ਸਾਡੇ ਵਿੱਚ? ਤੋ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦੀ ਦਾੜ੍ਹੀ ਵੱਲ ਆਪਾਂ ਹੱਥ ਨਾ ਵਧਾਈਏ, ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਆਸਰੇ ਤੇ ਟਿਕੀਏ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਆਸਰੇ ਤੇ ਟਿਕੀਏ। ਜੋ ਕੁਝ ਬਾਹਰ ਸਾਨੂੰ ਇਸ ਵੇਲੇ ਪੜ੍ਹਾਇਆ ਜਾ ਰਿਹਾ ਸਿੱਖਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ, ਉਹਨਾਂ ਚੋਂ ਬਾਹਰ ਨਿਕਲਣਾ। ਜਿੰਨਾ ਚਿਰ ਬਾਹਰ ਨਹੀਂ ਨਿਕਲਦੇ, ਉਹ ਬੇਅਦਬੀ ਜਿਹੜੀ ਆ ਹਟ ਨਹੀਂ ਸਕਦੀ, ਪਾਪ ਕਰਮ ਹਟ ਨਹੀਂ ਸਕਦੇ, ਚਾਹੇ ਵੱਡੇ ਗੁਰਦੁਆਰਿਆਂ 'ਚ ਹੋਣ, ਚਾਹੇ ਛੋਟਿਆਂ 'ਚ ਹੋਣ, ਇਹ ਪਾਪ ਕਰਮ ਇੱਦਾਂ ਹੀ ਜਾਰੀ ਰਹਿਣਗੇ, ਕਿਉਂਕਿ ਹੁਣ ਬਿੱਲੀ ਥੈਲੇ 'ਚੋਂ ਬਾਹਰ ਆ ਚੁੱਕੀ ਹੈ। ਹੁਣ ਲੋਕਾਂ ਨੂੰ ਪਤਾ ਲੱਗ ਚੁੱਕਾ ਸੋਸ਼ਲ ਮੀਡੀਆ ਰਾਹੀਂ ਕਿ ਸੱਚ ਕਿੱਥੇ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਹੈ ਸੱਚ ਜਾਂ ਦਸ਼ ਗ੍ਰੰਥ ਵਿੱਚ ਹੈ, ਝੂਠ ਦਾ ਪੁਲੰਦਾ ਕਿੱਥੇ ਪਿਆ ਹੈ, ਉਸ ਨੂੰ ਕਿਵੇਂ ਰਿਜੈਕਟ ਕਰਨਾ, ਉਸ ਨੂੰ ਕਿਵੇਂ ਗੁਰੂ ਗ੍ਰੰਥ ਸਾਹਿਬ ਦੇ ਦਾਇਰੇ 'ਚੋਂ ਬਾਹਰ ਕਰਨਾ। ਇਹ ਪਿਆਰਿਓ, ਹੁਣ ਜਿਨ੍ਹਾਂ ਨੂੰ ਜਾਗਰੂਕਤਾ ਹੋ ਗਈ ਹੈ, ਜਿਹੜੇ ਸਮਝ ਗਏ ਹਨ, ਹਜ਼ਾਰਾਂ ਦੀ ਗਿਣਤੀ ਵਿੱਚ ਐਸੇ ਹਨ ਜਿਨ੍ਹਾਂ ਦੇ ਫੋਨ ਵੀ ਆਉਂਦੇ ਹਨ ਕਿ ਉਹ ਇਹ ਕੂੜ ਕਬਾੜ ਸਾਰਾ ਛੱਡ ਚੁੱਕੇ ਹਨ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਨਿਤਨੇਮ ਹੀ ਉਹ ਆਪ ਟੱਬਰ ਵਿੱਚ ਕਰਦੇ ਹਨ।
ਤੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋਏ ਹਨ। ਤੋ ਪਿਆਰਿਓ, ਆਓ ਆਪਾਂ ਰਚਨਾਵਾਂ ਕੋਈ, ਮੈਂ ਸਿਰਫ ਇੱਕ ਰਚਨਾ ਜ਼ਿਕਰ ਕੀਤਾ ਹੈ, ਇਸ ਤਰ੍ਹਾਂ ਰਚਨਾਵਾਂ ਬਹੁਤ ਹਨ। ਬਹੁਤ ਦਾ ਮਤਲਬ ਜੋ ਦਸ਼ਮ ਗ੍ਰੰਥ ਵਿੱਚ ਰਚਨਾਵਾਂ ਭਰੀਆਂ ਪਈਆਂ, ਉਹ ਸਾਰੀਆਂ ਇਹੀ ਆ। ਉਹ ਕੂੜ ਕਬਾੜ ਹੀ ਸਿਖਾਉਂਦੀਆਂ, ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਿਖਾ ਰਹੀਆਂ, ਗੁਰੂ ਗ੍ਰੰਥ ਸਾਹਿਬ ਦਾ ਕੋਈ ਆਦਰ ਨਹੀਂ ਸਿਖਾ ਰਹੀਆਂ। ਤੋ ਇਸ ਕਰਕੇ ਪਿਆਰਿਓ, ਇਹ ਨਾ ਸੋਚੋ ਕਿ ਤੇ ਸ਼੍ਰੋਮਣੀ ਕਮੇਟੀ ਨੇ ਜੀ ਸਾਨੂੰ ਬਣਾ ਕੇ ਦਿੱਤਾ ਆ, ਤੇ ਸ਼੍ਰੋਮਣੀ ਕਮੇਟੀ ਕੋਈ ਗੁਰੂ ਹੈ? ਸ਼੍ਰੋਮਣੀ ਕਮੇਟੀ ਨੇ ਗੁਰੂ ਦੀ ਐਸੀ ਬੇਅਦਬੀ ਕੀਤੀ ਹੈ ਕਿ ਸ਼੍ਰੋਮਣੀ ਕਮੇਟੀ ਜਿਹੜੀ ਹੈ ਕਿਸੇ ਤਰ੍ਹਾਂ ਵੀ ਉਹ ਕਿਸੇ ਵੀ ਮੁਆਫੀ ਦੀ ਹੱਕਦਾਰ ਨਹੀਂ ਹੈ। ਉਹ ਪਾਪਾਂ ਦੀ ਭਾਗੀ ਆਪ ਬਣ ਚੁੱਕੀ ਹੈ, ਕਿਉਂਕਿ ਉਹਨਾਂ ਨੇ ਗੁਰੂ ਦਾ ਬਣਾਇਆ ਨਿਤਨੇਮ ਤੋੜਿਆ, ਪਾਪਾਂ ਦੀ ਭਾਗੀ ਆਪ ਬਣ ਚੁੱਕੀ ਹੈ ਤੇ ਸਿੱਖਾਂ ਨੂੰ ਵੀ ਉਹਨਾਂ ਨੇ ਪਾਪ ਕਰਨ ਵਿੱਚ ਲਾਇਆ ਹੋਇਆ। ਤੋ ਨਿਕਲਣਾ ਆਪਣੀ ਸੋਚ ਸਮਝ ਨਾਲ ਹੈ, ਤੇ ਜਿਹੜੇ ਨਿਕਲ ਜਾਣਗੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤੋਂ ਰੁਕ ਜਾਣਗੇ, ਉਹ ਕੀਤੇ ਪਾਪ ਜਿਹੜੇ ਆਪਣੇ ਧੋ ਲੈਣਗੇ, ਅਗਿਆਨਤਾ ਕਾਰਨ ਜਿਹੜੇ ਪਾਪ ਹੋਏ ਹਨ ਉਹ ਧੋ ਲੈਣਗੇ। ਨਹੀਂ ਤਾਂ ਪਿਆਰਿਓ, ਇਹ ਪਾਪ ਚੜ੍ਹੇ ਰਹਿਣਗੇ, ਇਹ ਅਗਿਆਨਤਾ ਸਿਰ ਮੂੰਹ ਬੋਲਦੀ ਰਹੇਗੀ ਤੇ ਬੰਦਾ ਪਾਪਾਂ ਤੋਂ ਛੁਟਕਾਰਾ ਨਹੀਂ ਪਾ ਸਕਦਾ। ਤੋ ਸੱਚ ਸਭਨਾ ਹੋਏ ਦਾਰੂ, ਪਾਪ ਕੱਢੈ ਧੋਏ। ਨਾਨਕ ਕੋ ਵਖਾਣੈ ਬੇਨਤੀ, ਜਿਨ ਸੱਚ ਪੱਲੇ ਹੋਏ। ਤੋ ਜਿਨ੍ਹਾਂ ਦੇ ਪੱਲੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਉਪਦੇਸ਼ ਸੱਚ ਹੋਏਗਾ, ਉਹੀ ਪਿਆਰਿਓ ਇਹ ਕੀਤੇ ਪਾਪ ਧੋ ਸਕਣਗੇ, ਨਹੀਂ ਤਾਂ ਇਹ ਲੜੀ ਜਿਹੜੀ ਪਾਪਾਂ ਦੀ ਇਹ ਇਸ ਤਰ੍ਹਾਂ ਹੀ ਚੱਲਦੀ ਰਹੇਗੀ। ਤੇ ਇਹ ਇੱਟ ਖੜੱਕਾ ਜਿਹੜਾ ਚੱਲ ਰਿਹਾ, ਸ਼੍ਰੋਮਣੀ ਕਮੇਟੀ ਨੇ ਬਣਾਇਆ, ਸਿੱਖਾਂ ਨੂੰ ਸਿੱਖਾਂ ਨਾਲ ਲੜਾਇਆ, ਇੱਟ ਕੁੱਤੇ ਦਾ ਵੈਰ ਪਵਾਇਆ, ਇਹ ਵੈਰ ਜਿਹੜਾ ਇੱਦਾਂ ਹੀ ਚੱਲਦਾ ਰਹੇਗਾ, ਹਟੇਗਾ ਨਹੀਂ, ਜਿੰਨਾ ਚਿਰ ਇੰਡੀਵਿਜੂਅਲ ਤੌਰ 'ਤੇ ਲੋਕ ਆਪ ਜਾਗਰੂਕ ਨਹੀਂ ਹੋਣਗੇ, ਆਪ ਸਮਝਣਗੇ ਨਹੀਂ ਕਿ ਸਾਨੂੰ ਕਿਹੜੇ ਰਾਹ ਪਾਇਆ ਜਾ ਰਿਹਾ, ਤੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਆ ਉਹਨਾਂ ਨੂੰ ਜਿਹੜੇ ਸੇਧ ਨਹੀਂ ਦੇ ਸਕਣਗੇ ਅੱਜ ਕੱਲ੍ਹ ਦੇ ਗ੍ਰੰਥੀ, ਤਾਂ ਫਿਰ ਪਿਆਰਿਓ ਇਹ ਪਾਪ ਕਰਮ ਜਿਹੜੇ ਹਨ ਇਹ ਪੀੜ੍ਹੀਆਂ ਤੱਕ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ। ਤੋ ਪਿਆਰਿਓ, ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਤੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਜੈ ਜੈਕਾਰ ਕਰਨ ਦਾ ਯਤਨ ਕੀਤਾ ਹੈ, ਤੇ ਜਿਹੜੇ ਵੀ ਅਣਭੋਲੇ ਹੀ ਇਸ ਤਰ੍ਹਾਂ ਪਾਪ ਕਰਮ ਕਰ ਰਹੇ ਹਨ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੇਅਦਬੀਆਂ ਕਰ ਰਹੇ ਹਨ ਲਗਾਤਾਰ, ਚਾਹੇ ਕੋਈ ਹੋਰ ਕਰਵਾ ਰਿਹਾ, ਚਾਹੇ ਆਪ ਕਰ ਰਹੇ ਹਨ, ਤੇ ਉਹਨਾਂ ਤੋਂ ਬਚਣ ਵਾਸਤੇ ਇਹ ਵੀਡੀਓ ਜਿਹੜੀ ਹੈ ਸਾਂਝੀ ਕੀਤੀ ਹੈ, ਤਾਂ ਜੋ ਆਪਾਂ ਸਾਰੇ ਸੱਚ ਨਾਲ ਜੁੜ ਸਕੀਏ। ਸੱਚ ਜਿਹੜਾ ਹੈ ਇਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਹੈ। ਇਸ ਤੋਂ ਬਾਹਰ ਸਭ ਕੂੜ ਕਬਾੜ ਤੇ ਝੂਠ ਤੂਫਾਨ ਹੀ ਚੱਲ ਰਿਹਾ, ਜਿਸ ਤੋਂ ਬਚਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।